ਜੀ ਆਇਆਂ ਨੂੰ ਪਿਆਰੇ ਵਿਦਿਆਰਥੀਓ, ਦਸਵੀਂ ਜਮਾਤ ਦੀ ਗਣਿਤ ਦੀ ਕਿਤਾਬ ਦਾ ਅਧਿਆਇ ਬਾਰ੍ਹਵਾਂ, ਸਤ੍ਹਾ ਦਾ ਖੇਤਰਫਲ ਅਤੇ ਆਇਤਨ, ਅਭਿਆਸ ਨੰਬਰ ਬਾਰਾਂ ਪੁਆਇੰਟ ਦੋ ਤੇ ਇਹਦੇ ਅਗਲੇ ਤਿੰਨ ਸਵਾਲ ਚੌਥਾ, ਪੰਜਵਾਂ, ਛੇਵਾਂ ਅਸੀਂ ਇਸ ਵੀਡੀਓ ਵਿੱਚ ਕਰਾਂਗੇ। ਤੁਸੀਂ ਵੀਡੀਓ ਨੂੰ ਬੜੇ ਧਿਆਨ ਦੇ ਨਾਲ ਦੇਖੋ, ਸੁਣੋ ਤੇ ਸਮਝੋ। ਹੱਲ ਆਪਣੀ ਨੋਟਬੁੱਕ ਵਿੱਚ ਉਤਾਰ ਲਓ, ਪਰ ਮਗਰੋਂ ਦੀ ਸਵਾਲਾਂ ਨੂੰ ਬਿਨਾਂ ਦੇਖੇ ਆਪਣੇ ਆਪ ਕਰਨ ਦਾ ਅਭਿਆਸ ਜ਼ਰੂਰ ਕਰੋ। ਸੋ ਆਓ ਸ਼ੁਰੂ ਕਰੀਏ। ਸੋ ਚੌਥਾ ਸਵਾਲ ਹੈ ਬੱਚਿਓ ਕਿ ਕਲਮਦਾਨ ਘਣਾਵ ਦੇ ਆਕਾਰ ਦੀ ਇੱਕ ਲੱਕੜੀ ਨਾਲ ਬਣਿਆ ਹੋਇਆ ਹੈ। ਇਹ ਦੇਖੋ, ਇਹ ਘਣਾਵ ਦਾ ਆਕਾਰ ਹੈਗਾ ਬੜਾ। ਇਹਦੀ ਇਹ ਇਹ ਲੰਬਾਈ ਹੈਗੀ ਹੈ, ਇਹ ਚੌੜਾਈ ਹੈਗੀ ਹੈ ਤੇ ਉਚਾਈ ਹੈਗੀ ਹੈ ਘਣਾਵ, ਠੀਕ ਹੈ। ਜਿਸ ਵਿੱਚ ਕਲਮ ਰੱਖਣ ਦੇ ਲਈ ਚਾਰ ਸ਼ੰਕੂ ਆਕਾਰ ਖੱਡੇ ਬਣੇ ਹੋਏ ਨੇ। ਦੇਖੋ ਐਚ ਇੱਕ, ਦੋ, ਤਿੰਨ, ਚਾਰ ਤੇ ਸ਼ੰਕੂਆਂ ਦੇ ਨੇ ਤਾਂ ਕਿ ਘੜੀ ਹੋਈ ਪੈਨਸਲ ਜਿਹੜੀ ਹੈ ਵਿੱਚ ਇਹਦੇ ਫਿੱਟ ਆ ਜਾਵੇ, ਵਿੱਚ ਖੜੀ ਹੋ ਜਾਵੇ, ਠੀਕ ਹੈ। ਘਣਾਵ ਦੀਆਂ ਪਸਾਰਾਂ ਡਾਇਮੈਂਸ਼ਨਸ ਭਾਵ ਲੰਬਾਈ ਪੰਦਰਾਂ ਸੈਂਟੀਮੀਟਰ, ਚੌੜਾਈ ਦਸ ਸੈਂਟੀਮੀਟਰ ਤੇ ਉਚਾਈ ਤਿੰਨ ਪੁਆਇੰਟ ਪੰਜ ਸੈਂਟੀਮੀਟਰ ਹਨ। ਹਰੇਕ ਖੱਡੇ ਦਾ ਅਰਧ ਵਿਆਸ ਜ਼ੀਰੋ ਪੁਆਇੰਟ ਪੰਜ ਸੈਂਟੀਮੀਟਰ ਹੈ। ਜਿਹੜੇ ਟੋਏ ਹੈਗੇ ਨੇ ਚਾਰ, ਇਹਨਾਂ ਦਾ ਅਰਧ ਵਿਆਸ ਜ਼ੀਰੋ ਪੁਆਇੰਟ ਪੰਜ ਸੈਂਟੀਮੀਟਰ ਹੈ ਤੇ ਗਹਿਰਾਈ ਜਾਂ ਉਚਾਈ ਜਿਹਨੂੰ ਕਵਾਂਗੇ, ਡੂੰਘਾਈ ਜਿਹੜੀ ਹੈ ਉਹ ਇੱਕ ਪੁਆਇੰਟ ਚਾਰ ਸੈਂਟੀਮੀਟਰ ਹੈਗੀ ਹੈ। ਪੂਰੇ ਕਲਮਦਾਨ ਵਿੱਚ ਲੱਕੜੀ ਦਾ ਆਇਤਨ ਪਤਾ ਕਰੋ। ਸੋ ਬੱਚੇ ਬੜਾ ਸੌਖਾ ਸਵਾਲ ਹੈ। ਕਣ ਦਾ ਘਣ ਦਾ ਆਇਤਨ ਸਾਨੂੰ ਪਤਾ ਹੁੰਦਾ ਹੈ ਤੇ ਘਣ ਦੇ ਆਇਤਨ ਦੇ ਵਿੱਚੋਂ ਜਿਹੜੇ ਚਾਰ ਸ਼ੰਕੂ ਬਣੇ ਨੇ, ਸ਼ੰਕੂ ਦੇ ਆਕਾਰ ਦੇ ਟੋਏ ਬਣੇ ਨੇ, ਉਹਨਾਂ ਦਾ ਘਣ ਕੱਢ ਦੇਵਾਂਗੇ ਤੇ ਸਾਡੇ ਕੋਲ ਲੱਕੜ ਦਾ ਘਣ, ਲੱਕੜ ਦਾ ਆਇਤਨ ਆ ਜਾਏਗਾ। ਸੋ ਹੁਣ ਸਵਾਲ ਕਰਦੇ ਹਾਂ, ਬੜਾ ਵਧੀਆ ਰੋਚਕ ਸਵਾਲ ਹੈ। ਤੇ ਪਰ ਅੱਗੇ ਵਧਣ ਤੋਂ ਪਹਿਲੇ ਤੁਹਾਨੂੰ ਚੇਤਾ ਕਰਾ ਦੇਵਾਂ ਬੱਚਿਓ, ਇਸੀ ਚੈਨਲ ਤੇ ਤੁਹਾਡੀਆਂ ਦਸਵੀਂ ਜਮਾਤ ਦੀਆਂ ਕੁਝ ਹੋਰ ਪਲੇਲਿਸਟਾਂ ਵੀ ਹਨ। ਚੈਨਲ ਤੇ ਜਾਓ, ਚੈਨਲ ਨੂੰ ਖੋਲ੍ਹੋ, ਪਲੇਲਿਸਟ ਤੇ ਟੈਪ ਕਰੋ, ਉੱਥੇ ਤੁਹਾਨੂੰ ਮਿਲੇਗੀ tenth English M C B, tenth English literature, ਫਿਰ ਇੱਕ ਹੈਗੀ ਹੈ tenth grammar, ਫਿਰ ਹੈਗੀ tenth science, ਫਿਰ ਹੈਗੀ tenth math notes, ਫਿਰ ਹੈਗੀ ਮੈਥ ਸ਼ਾਰਟਕਟਸ ਐਂਡ ਟ੍ਰਿਕਸ, ਇੱਕ ਹੈਗੀ ਮੈਥ ਕਨਸੈਪਟਸ, ਇੱਕ ਹੈਗੀ ਗਣਿਤ ਦੇ ਸਿਧਾਂਤ ਤੇ ਇੱਕ ਹੈਗੀ ਬੱਚੋ tenth math P S E B Angrezi medium ਦੇ ਵਿੱਚ ਇਹੀ ਕਿਤਾਬ ਜਿਹੜੀ ਹੈਗੀ ਹੈ। ਤੇ ਬੱਚੇ ਇੱਕ ਹੋਰ ਬੜੀ ਵਧੀਆ ਹੈ ਐਬਰੀਵੇਸ਼ਨਸ, ਜਿਹਦੇ 'ਚ ਭਾਂਤ ਭਾਂਤ ਦੇ ਅਲੱਗ-ਅਲੱਗ ਵਿਸ਼ਿਆਂ ਦੀਆਂ ਐਬਰੀਵੇਸ਼ਨਸ ਦਾ ਵਿਸਥਾਰ ਦੱਸਿਆ ਗਿਆ। ਉਹ ਜਨਰਲ ਨੌਲੇਜ ਦਾ ਖਜ਼- ਖਜ਼ਾਨਾ ਹੈਗਾ। ਤੁਸੀਂ ਇਹਨਾਂ ਪਲੇਲਿਸਟਾਂ ਨੂੰ ਵੀ ਖੋਲ੍ਹ ਕੇ ਇਹਨਾਂ 'ਚ ਪਈ ਵੀਡੀਓ ਜ਼ਰੂਰ ਦੇਖੋ। ਸੋ ਆਓ ਦੇਖੀਏ ਹੁਣ ਸਵਾਲ ਕਿਵੇਂ ਕਰਨਾ ਹੈ। ਸੋ ਸਵਾਲ ਹੈ ਬੱਚਿਓ, ਘਣਾਵ ਦੀ ਲੰਬਾਈ L ਪੰਦਰਾਂ ਸੈਂਟੀਮੀਟਰ, ਘਣਾਵ ਦੀ ਚੌੜਾਈ B breadth ਦਸ ਸੈਂਟੀਮੀਟਰ, ਘਣਾਵ ਦੀ ਉਚਾਈ H one ਲਿਆ ਮੈਂ, ਕਿਉਂ? ਕਿਉਂਕਿ ਜਿਹੜਾ ਟੋਏ ਹੈਗੇ ਨੇ, ਖੱਡੇ ਹੈਗੇ ਨੇ, ਉਹਨਾਂ ਦੀ ਵੀ ਉਚਾਈ ਹੈਗੀ ਤੇ ਅਸੀਂ ਉਹਨੂੰ H ਦੋ ਲਵਾਂਗੇ, ਠੀਕ ਹੈ ਨਾ। ਸੋ ਘਣਾਵ ਦੀ ਉਚਾਈ H one ਬਰਾਬਰ ਤਿੰਨ ਪੁਆਇੰਟ ਪੰਜ ਸੈਂਟੀਮੀਟਰ। ਸ਼ੰਕੂ ਦੇ ਆਕਾਰ ਦੇ ਖੱਡੇ ਦੀ ਗਹਿਰਾਈ ਜਾਂ ਉਚਾਈ, ਥੱਲਿਓਂ ਦੀ ਨਾਪੋ ਤੇ ਉਚਾਈ, ਉੱਤੋਂ ਦੀ ਥੱਲੇ ਨਾਪੋ ਗਹਿਰਾਈ, ਇੱਕੋ ਗੱਲ ਹੈਗੀ ਹੈ। ਇਹਨੂੰ ਲਵਾਂਗੇ H two ਜੋ ਇੱਕ ਪੁਆਇੰਟ ਚਾਰ ਸੈਂਟੀਮੀਟਰ ਦਿੱਤੀ ਹੋਈ ਹੈ। ਸ਼ੰਕੂ ਦੇ ਆਕਾਰ ਦੇ ਖੱਡੇ ਦਾ ਅਰਧ ਵਿਆਸ R radius zero point ਪੰਜ ਸੈਂਟੀਮੀਟਰ, ਠੀਕ ਹੈ ਜੀ। ਸੋ ਪੂਰੇ ਕਲਮਦਾਨ ਵਿੱਚ ਲੱਕੜੀ ਦਾ ਆਇਤਨ ਕੀ ਹੋਏਗਾ ਬੱਚੋ? ਘਣਾਵ ਦਾ ਆਇਤਨ ਘਟਾ ਚਾਰ ਸ਼ੰਕੂਆਂ ਦਾ ਆਇਤਨ। ਬਸ ਇਹੀ ਕਲਪਨਾ ਦਿਮਾਗ 'ਚ ਰੱਖਣੀ ਹੈ।
ਤੇ ਫਿਰ ਬੱਚਿਓ ਜਿਹੜੇ ਇਹਨਾਂ ਦੇ ਸੂਤਰ ਨੇ ਉਹ ਸਾਨੂੰ ਚੇਤੇ ਹੋਣੇ ਚਾਹੀਦੇ ਨੇ। ਘਣਾਵ ਦਾ ਆਇਤਨ ਹੁੰਦਾ ਹੈ ਲੰਬਾਈ ਗੁਣਾ ਚੌੜਾਈ ਗੁਣਾ ਉਚਾਈ, ਠੀਕ ਹੈ ਜੀ। ਇਹ ਤੇ ਹੋ ਗਿਆ ਐਲ ਬੀ ਐਚ। ਤੇ ਘਟਾ ਚਾਰ ਸ਼ੰਕੂ ਨੇ ਤੇ ਚਾਰ ਪਾਤ ਹੈ, ਤੇ ਸ਼ੰਕੂ ਦਾ ਆਇਤਨ ਹੁੰਦਾ ਇੱਕ ਬਟਾ ਤਿੰਨ ਪਾਈ ਆਰ ਵਰਗ ਐਚ, ਤੇ ਸ਼ੰਕੂ ਦੀ ਉਚਾਈ ਜਿਹੜੀ ਹੈ ਜਾਂ ਗਹਿਰਾਈ ਹੈ ਉਹ ਅਸੀਂ ਐਚ ਦੋ ਲਈ ਹੈ। ਸੋ ਪਾਈ ਆਰ ਵਰਗ ਐਚ ਦੋ ਤੇ ਇੱਥੇ ਹੈਗਾ ਐਲ ਬੀ ਐਚ ਵਨ, ਠੀਕ ਹੈ। ਹੁਣ ਅਸੀਂ ਇਹਨਾਂ 'ਚ ਮੁੱਲ ਪਾ ਦੇਵਾਂਗੇ, ਰਾਸ਼ੀਆਂ ਪਾ ਦਾਂਗੇ। ਇਹ, ਇਹ ਸਾਡਾ ਸੂਤਰ ਹੈਗਾ, ਇਹ ਘਣਾਵ ਦਾ ਸੂਤਰ ਹੈ, ਇਹ ਸ਼ੰਕੂ ਦਾ ਸੂਤਰ ਹੈ। ਤੇ ਬੱਚਿਓ ਇਹ ਚਾਰ ਸ਼ੰਕੂ ਨੇ, ਚਾਰ ਟੋਏ ਨੇ ਸ਼ੰਕੂ ਦੇ ਆਕਾਰ ਦੇ, ਤੇ ਇਸ ਚਾਰ ਨਾਲ ਗੁਣਾ ਕਰਤਾ। ਹੁਣ ਐਲ ਦੀ ਜਗ੍ਹਾ ਪੰਦਰਾਂ, ਬੀ ਦੀ ਜਗ੍ਹਾ ਦਸ, ਐਚ ਵਨ ਦੀ ਜਗ੍ਹਾ ਤਿੰਨ ਪੁਆਇੰਟ ਪੰਜ, ਠੀਕ ਹੈ। ਇਹ ਜਿਹੜੇ ਘਣਾਵ ਦੇ ਪਸਾਰ ਆ ਗਏ। ਹੁਣ ਆ ਗਿਆ ਘਟਾ, ਇਹ ਚਾਰ ਏਕਮ ਚਾਰ, ਚਾਰ ਬਟਾ ਤਿੰਨ ਹੋ ਗਿਆ, ਤੇ ਗੁਣਾ ਪਾਈ ਦੀ ਥਾਂ ਬਾਈ ਬਟਾ ਸੱਤ, ਆਰ ਹੈਗਾ ਜ਼ੀਰੋ ਪੁਆਇੰਟ ਪੰਜ, ਸੋ ਆਰ ਵਰਗ ਹੈਗਾ ਜ਼ੀਰੋ ਪੁਆਇੰਟ ਪੰਜ ਗੁਣਾ ਜ਼ੀਰੋ ਪੁਆਇੰਟ ਪੰਜ ਗੁਣਾ ਐਚ ਦੋ ਹੈਗਾ ਇੱਕ ਪੁਆਇੰਟ ਚਾਰ, ਸੱਤ ਦੇ ਨਾਲ ਇੱਕ ਪੁਆਇੰਟ ਚਾਰ ਕੱਟਦਾ ਜ਼ੀਰੋ ਪੁਆਇੰਟ ਦੋ ਆ ਗਿਆ ਇੱਥੇ, ਠੀਕ ਹੈ ਜੀ। ਤੇ ਇਹਨੂੰ ਗੁਣਾ ਕਰ ਲੈਂਦੇ ਹਾਂ। ਦੇਖੋ ਤਿੰਨ ਪੁਆਇੰਟ ਪੰਜ ਨੂੰ ਜਿਹੜੇ ਦਸ ਨਾਲ ਗੁਣਾ ਕੀਤਾ ਤੇ ਦਸ਼ਮਲਵ ਉੱਡ ਜਾਏਗਾ, ਪੈਂਤੀ ਆ ਜਾਏਗਾ ਇਕੱਲਾ। ਸੋ ਪੰਦਰਾਂ ਨੂੰ ਪੈਂਤੀ ਨਾਲ ਗੁਣਾ ਕੀਤਾ, ਪੰਦਰਾਂ ਪੰਜੇ ਪਚੱਤਰ, ਸੱਤ ਹਾਸਿਲ, ਪੰਦਰਾਂ ਇੱਕ, ਪੰਦਰਾਂ ਤੀਹ ਪੰਤਾਲੀ ਔਰ ਸੱਤ ਬਵੰਜਾ, ਪੰਜ ਸੌ ਪੱਚੀ ਆ ਗਿਆ। ਤੇ ਘਟਾ ਚਾਰ ਗੁਣਾ ਬਾਈ ਅਠਾਸੀ ਆ ਗਿਆ, ਤੇ ਤਿੰਨ ਤੇ ਸੱਤ ਨੇ ਇਹ ਦੋ ਕੱਟ ਦਿੱਤਾ, ਇਹ ਚੌਦਾਂ ਕੱਟ ਦਿੱਤਾ, ਜ਼ੀਰੋ ਪੁਆਇੰਟ ਦੋ ਆ ਜਾਏਗਾ ਇੱਥੇ। ਸੋ ਜ਼ੀਰੋ ਪੁਆਇੰਟ ਪੰਜ ਗੁਣਾ ਜ਼ੀਰੋ ਪੁਆਇੰਟ ਪੰਜ ਹੋ ਜਾਏਗਾ ਜ਼ੀਰੋ ਪੁਆਇੰਟ ਦੋ ਪੰਜ ਤੇ ਗੁਣਾ ਜ਼ੀਰੋ ਪੁਆਇੰਟ ਦੋ, ਠੀਕ ਹੈ ਜੀ। ਫਿਰ ਲਿਖਿਆ ਪੰਜ ਸੌ ਪੱਚੀ ਘਟਾ ਅਠਾਸੀ ਬਟਾ ਤਿੰਨ, ਤੇ ਜਿਹੜੇ ਜ਼ੀਰੋ ਪੁਆਇੰਟ ਦੋ ਪੰਜ ਨੂੰ ਜ਼ੀਰੋ ਪੁਆਇੰਟ ਦੋ ਦੇ ਨਾਲ ਗੁਣਾ ਕੀਤਾ ਜਾਏਗਾ ਜ਼ੀਰੋ ਪੁਆਇੰਟ ਜ਼ੀਰੋ ਪੰਜ ਜ਼ੀਰੋ, ਠੀਕ ਹੈ ਜੀ। ਫਿਰ ਲਿਖਿਆ ਪੰਜ ਸੌ ਪੱਚੀ ਘਟਾ ਤੇ ਅਠਾਸੀ ਨੂੰ ਜਿਹੜੇ ਜ਼ੀਰੋ ਪੁਆਇੰਟ ਜ਼ੀਰੋ ਪੰਜ ਨਾਲ ਗੁਣਾ ਕੀਤਾ ਜਾਏਗਾ ਚਾਰ ਪੁਆਇੰਟ ਚਾਰ ਜ਼ੀਰੋ ਬਟਾ ਤਿੰਨ, ਠੀਕ ਹੈ ਜੀ। ਤੇ ਜਿਹੜੇ ਇਹਨੂੰ ਚਾਰ ਪੁਆਇੰਟ ਚਾਰ ਨੂੰ ਤਿੰਨ ਦੇ ਨਾਲ ਭਾਗ ਕੀਤਾ ਤੇ ਆ ਗਿਆ ਪੰਜ ਸੌ ਪੱਚੀ ਘਟਾ ਇੱਕ ਪੁਆਇੰਟ ਚਾਰ ਛੇ ਛੇ, ਤੇ ਪੰਜ ਸੌ ਪੱਚੀ ਚੋਂ ਇੱਕ ਪੁਆਇੰਟ ਚਾਰ ਛੇ ਛੇ ਘਟਾਇਆ ਤੇ ਗਿਆ ਪੰਜ ਸੌ ਤੇਈ ਪੁਆਇੰਟ ਪੰਜ ਤਿੰਨ ਤਿੰਨ ਸੈਂਟੀਮੀਟਰ ਘਣ ਲਗਭਗ। ਸੋ ਇਸ ਤਰ੍ਹਾਂ ਪੂਰੇ ਕਲਮਦਾਨ ਵਿੱਚ ਲੱਕੜ ਦਾ ਆਇਤਨ ਬਰਾਬਰ ਪੰਜ ਸੌ ਤੇਈ ਘਟਾ, ਸੌਰੀ ਪੰਜ ਸੌ ਤੇਈ ਦਸ਼ਮਲਵ ਪੰਜ ਤਿੰਨ, ਅਗਲੇ ਲਿਖਣ ਦੀ ਲੋੜ ਨਹੀਂ ਹੈਗੀ। ਸੋ ਦੋ ਦਸ਼ਮਲਵ ਥਾਵਾਂ ਤੱਕ ਠੀਕ ਹੁੰਦਾ ਹੈ, ਪੰਜ ਤਿੰਨ ਸੈਂਟੀਮੀਟਰ ਘਣ ਲਗਭਗ ਸਾਡਾ ਆ ਗਿਆ ਜਵਾਬ। ਹੁਣ ਅਗਲਾ ਸਵਾਲ ਦੇਖੀਏ। ਅਗਲਾ ਸਵਾਲ ਵੀ ਬੜਾ ਰੋਚਕ ਹੈ ਬੱਚਿਓ। ਇੱਕ ਬਰਤਨ ਇੱਕ ਉਲਟੇ ਸ਼ੰਕੂ ਦੇ ਆਕਾਰ ਦਾ ਹੈ। ਉਲਟਾ ਸ਼ੰਕੂ ਦਾ ਮਤਲਬ ਬੱਚਿਓ ਜਿਹੜਾ ਉਹਦਾ ਚੁੰਝ ਹੈਗੀ ਹੈ, ਉਹਦਾ ਸਿਰਾ ਹੈਗਾ, ਚੋਟੀ ਹੈਗੀ ਹੈ, ਉਹ ਥੱਲੇ ਹੈਗੀ ਹੈ ਤੇ ਆਧਾਰ ਜਿਹੜਾ ਹੈ ਉੱਪਰ ਹੈਗਾ। ਇਹ ਭਾਂਡਾ ਦੇਖੋ ਇੱਥੋਂ, ਇਹ ਇਹਦਾ ਇਹ ਸ਼ੰਕੂ ਦਾ ਆਕਾਰ ਦਾ ਬਣਿਆ ਭਾਂਡਾ ਹੈਗਾ, ਠੀਕ ਹੈ। ਇੱਕ ਸ਼ੰਕੂ, ਇੱਕ ਭਾਂਡਾ ਇੱਕ ਉਲਟੇ ਸ਼ੰਕੂ ਦੇ ਆਕਾਰ ਦਾ ਹੈ, ਉਸਦੀ ਇਸ ਦੀ ਉਚਾਈ ਅੱਠ ਸੈਂਟੀਮੀਟਰ ਹੈ। ਲਓ ਜੀ, ਉਠਾਈ ਉਚਾਈ ਲਿਖ ਲਈ ਅੱਠ ਸੈਂਟੀਮੀਟਰ।
ਅਤੇ ਇਸ ਦੇ ਉੱਪਰੀ ਸਿਰੇ ਜੋ ਖੁੱਲਿਆ ਹੋਇਆ, ਉੱਪਰਾ ਸਿਰਾ ਖੁੱਲਿਆ ਦੇਖੋ, ਦਾ ਅਰਧ ਵਿਆਸ ਪੰਜ ਸੈਂਟੀਮੀਟਰ ਹੈ। ਸੋ ਇਹ ਅਰਧ ਵਿਆਸ ਪੰਜ ਸੈਂਟੀਮੀਟਰ ਲਿਖ ਲਿਆ। ਇਹ ਉੱਪਰ ਤੱਕ ਪਾਣੀ ਨਾਲ ਭਰਿਆ ਹੋਇਆ ਹੈ, ਇਹ ਨੀਲੇ ਰੰਗ ਦਾ ਪਾਣੀ ਭਰ ਦਿੱਤਾ ਆਪਾਂ ਜੀ, ਠੀਕ ਹੈ। ਜਦੋਂ ਇਸ ਬਰਤਨ ਵਿੱਚ ਸਿੱਕੇ ਦੀਆਂ, ਸਿੱਕਾ ਹੁੰਦਾ ਬੱਚਿਓ ਧਾਤੂ ਦਾ ਨਾਮ ਹੁੰਦਾ, ਇੱਕ ਤਾਂ ਹੁੰਦੇ ਸਿੱਕੇ ਜਿਹੜੇ ਕੁਆਇਨ ਅਸੀਂ ਕਹਿੰਦੇ ਹਾਂ, ਪੈਸੇ ਜਿਹੜੇ ਹੁੰਦੇ ਨੇ, ਉਹ ਨਹੀਂ, ਸਿੱਕਾ ਧਾਤੂ ਵੀ ਹੁੰਦਾ ਜਿਹਨੂੰ ਅੰਗਰੇਜ਼ੀ 'ਚ ਲੈਡ ਕਹਿੰਦੇ ਆ, ਲੈਡ। ਸੋ ਸਿੱਕੇ ਦੀਆਂ ਕੁਝ ਗੋਲੀਆਂ ਜਿਨ੍ਹਾਂ ਵਿੱਚੋਂ ਹਰੇਕ ਦਸ਼ਮਲਵ ਪੰਜ ਸਿਫਰ ਦਸ਼ਮਲਵ ਪੰਜ ਸੈਂਟੀਮੀਟਰ ਅਰਧ ਵਿਆਸ ਵਾਲਾ ਇੱਕ ਗੋਲਾ ਹੈ, ਗੋਲੀਆਂ ਦਾ ਅਰਧ ਵਿਆਸ ਹੈਗਾ ਜ਼ੀਰੋ ਪੁਆਇੰਟ ਪੰਜ ਸੈਂਟੀਮੀਟਰ, ਪਾਈ ਜਾਂਦੀ ਹੈ, ਤਾਂ ਇਸ ਵਿੱਚੋਂ ਭਰੇ ਹੋਏ ਪਾਣੀ ਦਾ ਇੱਕ ਚੌਥਾਈ ਭਾਗ ਬਾਹਰ ਨਿਕਲ ਜਾਂਦਾ ਹੈ। ਸੋ ਬੱਚਿਓ, ਜਦੋਂ ਅਸੀਂ ਕੋਈ ਚੀਜ਼ ਵਿੱਚ ਪਾਵਾਂਗੇ, ਪੂਰਾ ਭਰਿਆ ਹੈ, ਤੇ ਜਿੰਨਾ ਪਾਈ ਜਾਵਾਂਗੇ ਉਨੇ ਆਇਤਨ ਦਾ ਪਾਣੀ ਬਾਹਰ ਆਈ ਜਾਏਗਾ। ਤੇ ਕਹਿੰਦੇ ਇੱਦਾਂ ਕਾਫੀ ਸਾਰੀ ਗੋਲੀਆਂ ਪਾਈਆਂ ਗਈਆਂ ਤੇ ਇੱਕ ਚੌਥਾਈ ਹਿੱਸਾ, ਪੂਰੇ ਆਇਤਨ ਦਾ ਇੱਕ ਚੌਥਾ ਹਿੱਸਾ ਜਿਹੜਾ ਪਾਣੀ ਦਾ ਉਹ ਬਾਹਰ ਆ ਗਿਆ, ਤਾਂ ਇਸ ਵਿੱਚੋਂ ਭਰੇ ਹੋਏ ਪਾਣੀ ਦਾ ਇੱਕ ਚੌਥਾਈ ਭਾਗ ਬਾਹਰ ਨਿਕਲ ਜਾਂਦਾ ਹੈ। ਭਾਂਡੇ ਵਿੱਚ ਪਾਈਆਂ ਗਈਆਂ ਸਿੱਕੇ ਦੀਆਂ ਗੋਲੀਆਂ ਦੀ ਸੰਖਿਆ ਪਤਾ ਕਰੋ। ਬੜਾ ਹੀ ਵਧੀਆ ਸਵਾਲ ਹੈ, ਬੜਾ ਰੋਚਕ ਸਵਾਲ ਹੈ, ਤੁਸੀਂ ਬੜਾ ਦੇਖੋ ਇਹਨੂੰ ਧਿਆਨ ਦੇ ਨਾਲ। ਸੋ ਹੱਲ, ਸ਼ੰਕੂ ਦੇ ਆਕਾਰ ਵਾਲੇ ਭਾਂਡੇ ਦਾ ਅਰਧ ਵਿਆਸ, ਇਹਨੂੰ ਲਵਾਂਗੇ ਆਰ ਵੱਡਾ ਆਰ, ਕਿਉਂਕਿ ਬੱਚਿਓ ਇੱਥੇ ਦੋ ਅਰਧ ਵਿਆਸ ਆ ਰਹੇ ਨੇ ਨਾ, ਇੱਕ ਸ਼ੰਕੂ ਦਾ ਅਰਧ ਵਿਆਸ ਹੈਗਾ ਤੇ ਇੱਕ ਗੋਲੀਆਂ ਦਾ ਅਰਧ ਵਿਆਸ ਹੈਗਾ, ਇਸ ਕਰਕੇ ਅਸੀਂ ਦੋ ਲੈ ਲਏ। ਇਹਨੂੰ ਸ਼ੰਕੂ ਕਿਉਂਕਿ ਵੱਡਾ ਅਰਧ ਵਿਆਸ, ਇਹਨੂੰ ਆਰ ਵੱਡਾ ਕਰ ਲਿਆ ਪੰਜ ਸੈਂਟੀਮੀਟਰ, ਠੀਕ ਹੈ। ਅਤੇ ਭਾਂਡੇ ਦੀ ਉਚਾਈ ਐਚ ਬਰਾਬਰ ਅੱਠ ਸੈਂਟੀਮੀਟਰ। ਸਿੱਕੇ ਦੀ ਗੋਲੀਆਂ ਦਾ ਅਰਧ ਵਿਆਸ ਛੋਟਾ ਆਰ ਲੈ ਲਿਆ ਜ਼ੀਰੋ ਪੁਆਇੰਟ ਪੰਜ ਸੈਂਟੀਮੀਟਰ। ਹੁਣ ਬਰਤਨ ਦਾ ਆਇਤਨ ਜਿਹੜਾ ਹੈ ਕਿੰਨਾ, ਇੱਕ ਬਟਾ ਤਿੰਨ ਪਾਈ ਆਰ ਵਰਗ, ਆਰ ਵੱਡਾ ਲੈਣਾ ਹੈ ਐਚ, ਠੀਕ ਹੈ ਜੀ। ਇਹ ਸ਼ੰਕੂ ਦੇ ਆਇਤਨ ਦਾ ਸੂਤਰ ਇਹ ਹੁੰਦਾ ਹੈ। ਸੋ ਇਹ ਲੈ ਲਿਆ। ਹੁਣ ਬਰਤਨ ਦਾ ਆਇਤਨ ਇੱਕ ਬਟਾ ਤਿੰਨ ਪਾਈ ਆਰ ਵਰਗ ਐਚ ਬਰਾਬਰ ਇੱਕ ਬਟਾ ਤਿੰਨ ਗੁਣਾ ਪਾਈ ਗੁਣਾ ਪੰਜ ਗੁਣਾ ਪੰਜ ਗੁਣਾ ਅੱਠ। ਪੰਜ ਹੈਗਾ ਅਰਧ ਵਿਆਸ, ਅੱਠ ਹੈਗਾ ਉਚਾਈ। ਤੇ ਬੱਚਿਓ ਮੈਂ ਪਾਈ ਦਾ ਮੁੱਲ ਨਹੀਂ ਪਾ ਰਿਹਾ, ਉਹ ਤੁਹਾਨੂੰ ਆਪੇ ਪਤਾ ਲੱਗ ਜਾਏਗਾ ਮੈਂ ਪਾਈ ਦਾ ਮੁੱਲ ਕਿਉਂ ਨਹੀਂ ਪਾ ਰਿਹਾ। ਪਾਈ ਦਾ ਮੁੱਲ ਪਾ ਕੇ ਗੁਣਾ ਭਾਗ ਕਰਕੇ ਮੈਂ ਆਪਣਾ ਸਮਾਂ ਨਸ਼ਟ ਨਹੀਂ ਕਰਨਾ ਚਾਹੁੰਦਾ। ਜਦੋਂ ਮੈਂ ਗੋਲੀਆਂ ਦਾ ਗਿਣਤੀ ਕੱਢਾਂਗਾ, ਇਹ ਪਾਈ ਪਾਈ ਆਪੇ ਕੱਟ ਜਾਏਗਾ, ਤੁਸੀਂ ਆਪੇ ਦੇਖੋਗੇ। ਸੋ ਬੱਚਿਓ ਇਹ ਦੇਖੋ, ਪੰਜ ਪੰਜਾ ਪੱਚੀ ਤੇ ਪੱਚੀ ਅੱਠੇ ਦੋ ਸੌ, ਸੋ ਦੋ ਸੌ ਪਾਈ ਬਟਾ ਤਿੰਨ ਸੈਂਟੀਮੀਟਰ ਘਣ ਆ ਗਿਆ, ਠੀਕ ਹੈ। ਸੋ ਭਾਂਡੇ ਵਿੱਚ ਭਰੇ ਹੋਏ ਪਾਣੀ ਦੀ ਮਾਤਰਾ ਵੀ ਉਹੀ ਹੋਏਗੀ ਜੋ ਸ਼ੰਕੂ ਦਾ ਆਇਤਨ ਹੋਏਗਾ, ਦੋ ਸੌ ਪਾਈ ਬਟਾ ਤਿੰਨ ਸੈਂਟੀਮੀਟਰ ਘਣ। ਹੁਣ ਭਰੇ ਹੋਏ ਪਾਣੀ ਦਾ ਚੌਥਾ ਹਿੱਸਾ, ਸੋ ਦੋ ਸੌ ਪਾਈ ਬਟਾ ਚਾਰ ਕਰ ਦਾਂਗੇ, ਦੋ ਸੌ ਪਾਈ ਬਟਾ ਤਿੰਨ ਜਿਹੜਾ ਹੈ ਨਾ ਤੇ ਥੱਲੇ ਚਾਰ ਨਾਲ ਭਾਗ ਕਰ ਦਾਂਗੇ। ਸੋ ਚਾਰ ਪੰਜੇ ਵੀਹ, ਚਾਰ ਜ਼ੀਰੋ ਜ਼ੀਰੋ, ਪੰਜਾਹ ਪਾਈ ਬਟਾ ਤਿੰਨ ਸੈਂਟੀਮੀਟਰ ਘਣ। ਭਾਵ ਜਿਹੜਾ ਪਾਣੀ ਗੋਲੀਆਂ ਪਾਣ ਕਰਕੇ ਚੌਥਾ ਭਾਗ ਬਾਹਰ ਨਿਕਲ ਗਿਆ ਉਹ ਹੈਗਾ ਪੰਜਾਹ ਪਾਈ ਬਟਾ ਤਿੰਨ ਸੈਂਟੀਮੀਟਰ ਘਣ, ਇਹ ਚੇਤਾ ਰੱਖਣਾ, ਠੀਕ ਹੈ ਜੀ। ਹੁਣ ਸਿੱਕੇ ਦੀ ਇੱਕ ਗੋਲੀ ਦਾ ਆਇਤਨ, ਕਿਉਂਕਿ ਗੋਲਾ ਹੈ, ਸੋ ਉਹਦਾ ਉਹਦਾ ਸੂਤਰ ਕੀ ਹੁੰਦਾ, ਚਾਰ ਪਾਈ ਆਰ ਘਣ ਬਟਾ ਤਿੰਨ। ਸੋ ਚਾਰ ਪਾਈ ਬਟਾ ਤਿੰਨ ਗੁਣਾ ਜ਼ੀਰੋ ਪੁਆਇੰਟ ਪੰਜ, ਜ਼ੀਰੋ ਪੁਆਇੰਟ ਪੰਜ ਨੂੰ ਤਿੰਨ ਵਾਰ ਲਿਖ ਲਿਆ, ਠੀਕ ਹੈ ਜੀ। ਸੋ ਜਿੱਲੇ ਇਹ ਸਾਰਿਆਂ ਨੂੰ ਗੁਣਾ ਕੀਤਾ ਤੇ ਪੰਜ ਪੰਜਾ ਪੱਚੀ ਤੇ ਪੱਚੀ ਵਜੇ ਆਪਣਾ ਹੋ ਗਿਆ ਪਝੱਤਰ, ਤੇ ਪਝੱਤਰ ਨੂੰ ਜਿਹੜੇ ਚਾਰ ਨਾਲ ਗੁਣਾ ਕੀਤਾ ਤੇ ਹੋ ਗਿਆ ਬੱਚੋ ਤਿੰਨ, ਸੌਰੀ ਪੰਜੂ ਪੰਜਾ ਪੱਚੀ ਤੇ ਪੱਚੀ ਚੌਕ ਸੌ, ਇਹ ਤੇ ਇੱਕ ਰਹਿ ਗਿਆ, ਤੇ ਇੱਕ ਗੁਣਾ ਜ਼ੀਰੋ ਪੁਆਇੰਟ ਪੰਜ ਫਿਰ ਜ਼ੀਰੋ ਪੁਆਇੰਟ ਪੰਜ ਆ ਗਿਆ। ਸੋ ਜ਼ੀਰੋ ਪੁਆਇੰਟ ਪੰਜ ਪਾਈ ਬਟਾ ਤਿੰਨ, ਇਹ ਤਰੀਕਾ ਸੌਖਾ ਹੈ। ਸੋ ਜ਼ੀਰੋ ਪੁਆਇੰਟ ਪੰਜ ਗੁਣਾ ਜ਼ੀਰੋ ਪੁਆਇੰਟ ਪੰਜ ਕਿੰਨਾ ਹੋ ਗਿਆ? ਜ਼ੀਰੋ ਪੁਆਇੰਟ ਦੋ ਪੰਜ, ਤੇ ਜ਼ੀਰੋ ਪੁਆਇੰਟ ਦੋ ਪੰਜ ਨੂੰ ਜਿਹੜੇ ਚਾਰ ਨਾਲ ਗੁਣਾ ਕਰਾਂਗੇ ਤੇ ਕਿੰਨਾ ਆ ਜਾਏਗਾ? ਇੱਕ ਪੁਆਇੰਟ ਜ਼ੀਰੋ ਜ਼ੀਰੋ। ਸੋ ਇੱਕ ਹੈਗਾ, ਸੋ ਇੱਕ ਨੂੰ ਜ਼ੀਰੋ ਪੁਆਇੰਟ ਪੰਜ ਨਾਲ ਗੁਣਾ ਕਰਾਂਗੇ ਤੇ ਜ਼ੀਰੋ ਪੁਆਇੰਟ ਪੰਜ ਪਾਈ ਬਟਾ ਤਿੰਨ ਆ ਗਿਆ। ਠੀਕ ਹੈ ਜੀ। ਸੋ ਸੈਂਟੀਮੀਟਰ ਘਣ ਇਹ ਹੋ ਗਿਆ ਬੱਚੋ ਇੱਕ ਗੋਲੀ ਦਾ, ਇੱਕ ਗੋਲੀ ਦਾ ਆਇਤਨ ਆ ਗਿਆ। ਠੀਕ ਹੈ, ਅੱਗੇ ਚਲੀਏ। ਹੁਣ ਸਿੱਕੇ ਦੀ ਗੋਲੀ ਦਾ ਆਇਤਨ ਇੰਨਾ ਆ ਗਿਆ ਜ਼ੀਰੋ ਪੁਆਇੰਟ ਪੰਜ ਪਾਈ ਬਟਾ ਤਿੰਨ ਸੈਂਟੀਮੀਟਰ ਘਣ। ਮੰਨ ਲਓ ਗੋਲੀਆਂ ਦੀ ਗਿਣਤੀ n, ਸਾਨੂੰ ਗੋਲੀਆਂ ਦੀ ਗਿਣਤੀ ਪਤਾ ਨਹੀਂ ਹੈਗੀ। ਸੋ n ਗੋਲੀਆਂ ਦਾ ਆਇਤਨ ਕਿੰਨਾ ਹੋ ਜਾਏਗਾ? ਜ਼ੀਰੋ ਪੁਆਇੰਟ ਪੰਜ ਪਾਈ ਬਟਾ ਤਿੰਨ ਨੂੰ n ਨਾਲ ਗੁਣਾ ਕਰ ਦਾਂਗੇ, ਜ਼ੀਰੋ ਪੁਆਇੰਟ ਪੰਜ n ਪਾਈ ਬਟਾ ਤਿੰਨ ਸੈਂਟੀਮੀਟਰ ਘਣ ਆ ਗਿਆ। ਹੁਣ n ਗੋਲੀਆਂ ਦਾ ਆਇਤਨ, ਜਿੰਨੀਆਂ ਗੋਲੀਆਂ ਦਾ ਆਇਤਨ ਹੋਏਗਾ, ਜਿੰਨਾ ਗੋਲੀਆਂ ਦਾ ਆਇਤਨ ਹੋਏਗਾ ਉਨਾ ਹੀ ਪਾਣੀ ਨਿਕਲਿਆ, ਬਰਾਬਰ ਪਾਣੀ ਦਾ ਨਿਕਲਿਆ ਹੋਇਆ ਚੌਥਾ ਹਿੱਸਾ। ਸੋ ਇਹਦੀ ਥਾਂ ਪਾਤਾ n ਗੋਲੀਆਂ ਦਾ ਆਇਤਨ ਕਿੰਨਾ? ਜ਼ੀਰੋ ਪੁਆਇੰਟ ਪੰਜ n ਪਾਈ ਬਟਾ ਤਿੰਨ ਬਰਾਬਰ ਪਾਣੀ ਦਾ ਨਿਕਲਿਆ ਹੋਇਆ ਚੌਥਾ ਹਿੱਸਾ ਕਿਹੜਾ? ਪਿਛਲੀ ਸਲਾਈਡ 'ਚ ਅਸੀਂ ਪਤਾ ਲੱਗੀ ਲਗਾਇਆ ਪੰਜਾਹ ਪਾਈ ਬਟਾ ਤਿੰਨ। ਹੁਣ ਤੁਹਾਨੂੰ ਬੱਚਿਓ ਪਤਾ ਲੱਗ ਜਾਏਗਾ ਕਿ ਇਹ ਪਾਈ ਦਾ ਮੁੱਲ ਕਿਉਂ ਨਹੀਂ ਪਾਇਆ। ਇਹ ਦੇਖੋ ਹੁਣ ਪਾਈ ਇੱਥੇ ਕੱਟ ਜਾਏਗਾ, ਇਹ ਪਾਈ ਇਦਾਂ ਕੱਟ ਗਿਆ, ਇਹ ਪਾਈ ਇਦਾਂ ਕੱਟ ਗਿਆ, ਇਹ ਤਿੰਨ ਇਦਾਂ ਕੱਟ ਗਿਆ, ਇਹ ਤਿੰਨ ਇਦਾਂ ਕੱਟ ਗਿਆ। ਲਓ ਜੀ, ਕਿੰਨਾ ਸੌਖਾ ਕੰਮ ਹੋ ਗਿਆ। ਇੱਥੇ ਬਚਿਆ ਜ਼ੀਰੋ ਪੁਆਇੰਟ ਪੰਜ n, zero point ਪੰਜ n ਤੇ ਬਰਾਬਰ ਇੱਥੇ ਬਚਿਆ ਇਕੱਲਾ ਪੰਜਾਹ। ਹੁਣ ਜਾਂ n ਬਰਾਬਰ ਪੰਜਾਹ ਬਟਾ ਜ਼ੀਰੋ ਪੁਆਇੰਟ ਪੰਜ, ਇਹ ਦਸ਼ਮਲਵ ਹਟਿਆ ਤੇ ਉੱਤੇ ਜ਼ੀਰੋ ਚਲਾ ਗਿਆ, ਪੰਜ ਸੌ ਬਟਾ ਪੰਜ ਹੋ ਗਿਆ, ਜੋ ਕਿ ਸੌ ਦੇ ਬਰਾਬਰ ਆ ਗਿਆ। ਸੋ n ਦਾ ਮੁੱਲ ਆ ਗਿਆ ਸੌ। ਇਸ ਤਰ੍ਹਾਂ ਸਿੱਕੇ ਦੀਆਂ ਗੋਲੀਆਂ ਦੀ ਗਿਣਤੀ ਬਰਾਬਰ ਸੌ, ਭਾਵ ਜਦੋਂ ਸੌ ਗੋਲੀਆਂ ਇੱਦਾਂ ਦੀਆਂ ਪਾਈਆਂ ਗਈਆਂ ਇਸ ਸ਼ੰਕੂ ਦੇ ਆਕਾਰ ਦੇ ਭਾਂਡੇ ਦੇ ਵਿੱਚ, ਤੇ ਇਸ ਜਿਹੜਾ ਭਰਿਆ ਪਾਣੀ ਸੀਗਾ ਇਹਦਾ ਚੌਥਾ ਹਿੱਸਾ ਬਾਹਰ ਪਾਣੀ ਦਾ ਆ ਗਿਆ। ਠੀਕ ਹੈ ਬੱਚਿਓ। ਸੋ ਇਹ ਸਵਾਲ ਨੂੰ ਬੱਚਿਓ ਤੁਸੀਂ ਦੋ ਤਿੰਨ ਵਾਰ, ਚਾਰ ਵਾਰ, ਬਾਰ-ਬਾਰ ਕਰਿਓ ਤਾਂ ਇਹ ਗੱਲ ਚੰਗੀ ਤਰ੍ਹਾਂ ਸਮਝ ਆਏਗੀ। ਸੋ ਇੱਦਾਂ ਦੇ ਸਵਾਲ ਕਈ ਵਾਰ ਹੁੰਦਾ ਹੈ ਕਿ ਪਹਿਲੀ ਸੱਟੇ ਸਮਝ ਨਹੀਂ ਆਉਂਦੇ। ਸੋ ਇੱਕ ਵਾਰ ਕਰੋ, ਪਹਿਲੇ ਨੋਟ ਕਰ ਲਓ, ਫਿਰ ਫਿਰ ਜ਼ੁਬਾਨੀ ਕਰੋ, ਫਿਰ ਜੇ ਅਟਕਦੇ ਹੋ ਫਿਰ ਦੇਖ ਲਵੋ। ਤਦੋਂ ਤਾਈਂ ਕਰਦੇ ਜਾਓ ਜਦੋਂ ਤੱਕ ਬਿਨਾਂ ਦੇਖੇ ਤੁਹਾਡੇ ਕੋਲ ਸਵਾਲ ਨਿਰਵਿਘਨ ਹੋ ਨਹੀਂ ਜਾਂਦਾ। ਠੀਕ ਹੈ ਜੀ। ਆਓ ਹੁਣ ਅਗਲਾ ਸਵਾਲ ਦੇਖੀਏ। ਇਹ ਸਵਾਲ ਵੀ ਬੜਾ ਰੋਚਕ ਹੈ ਪਰ ਹੈ ਬੜਾ ਸੌਖਾ। ਉਚਾਈ ਦੋ ਸੌ ਵੀਹ ਸੈਂਟੀਮੀਟਰ ਅਤੇ ਆਧਾਰ ਵਿਆਸ ਚੌਵੀ ਸੈਂਟੀਮੀਟਰ ਵਾਲੇ ਇੱਕ ਵੇਲਣ ਜਿਸ ਤੇ ਉਚਾਈ ਸੱਠ ਸੈਂਟੀਮੀਟਰ ਅਤੇ ਅਰਧ ਵਿਆਸ ਅੱਠ ਸੈਂਟੀਮੀਟਰ। ਇਹ ਦੇਖੋ ਇੱਥੇ ਇੱਥੇ ਵਿਆਸ ਦਿੱਤਾ ਹੈ, ਇੱਥੇ ਅਰਧ ਵਿਆਸ ਦਿੱਤਾ ਹੈ। ਇਹਨਾਂ ਗੱਲਾਂ ਦਾ ਧਿਆਨ ਰੱਖਣਾ ਹੈ। ਜਿੱਥੇ ਅਰਧ ਵਿਆਸ ਦਿੱਤਾ ਹੈ ਉੱਥੇ ਸਿੱਧਾ ਅਰਧ ਵਿਆਸ ਲਿਖ ਦੇਣਾ ਹੈ, ਜਿੱਥੇ ਵਿਆਸ ਦਿੱਤਾ ਹੈ ਉਹਨੂੰ ਦੋ ਨਾਲ ਭਾਗ ਕਰਕੇ ਅਰਧ ਵਿਆਸ ਕਰਨਾ ਹੈ। ਇੱਕ ਹੋਰ ਵੇਲਣ ਰੱਖਿਆ ਜਾਂਦਾ ਹੈ। ਸੋ ਇਹ ਵੱਡਾ ਵੇਲਣ ਆ ਗਿਆ ਜਿਹਦੀ ਉਚਾਈ ਹੈ ਦੋ ਸੌ ਵੀਹ ਸੈਂਟੀਮੀਟਰ, ਦੋ ਸੌ ਵੀਹ ਸੈਂਟੀਮੀਟਰ ਤੇ ਵਿਆਸ ਹੈਗਾ ਚੌਵੀ ਚੌਵੀ ਸੈਂਟੀਮੀਟਰ। ਇਹਦੇ ਉੱਤੇ ਛੋਟਾ ਵੇਲਣ ਰੱਖਿਆ ਜਾਂਦਾ ਹੈ ਜਿਹਦੀ ਉਚਾਈ ਹੈਗੀ ਸੱਠ ਸੈਂਟੀਮੀਟਰ ਤੇ ਅਰਧ ਵਿਆਸ ਹੈਗਾ ਤੁਹਾਡਾ ਅੱਠ ਸੈਂਟੀਮੀਟਰ। ਠੀਕ ਹੈ। ਸੋ ਇਹਦਾ ਅਰਧ ਵਿਆਸ ਹੋ ਜਾਏਗਾ ਚੌਵੀ ਦਾ ਅੱਧਾ ਬਾਰਾਂ ਸੈਂਟੀਮੀਟਰ।
ਨਾਲ ਲੋਹੇ ਦਾ ਇੱਕ ਥੰਬ ਬਣਾਇਆ ਗਿਆ। ਸੋ ਇਹ ਬੱਚਿਓ ਲੋਹੇ ਦਾ, ਇਹ ਵੀ ਲੋਹੇ ਦਾ ਥੰਬ ਬਣ ਗਿਆ ਇੱਕ, ਠੀਕ ਹੈ। ਕਹਿੰਦੇ ਇਸ ਖੰਭੇ ਦਾ ਦਰਵਮਾਨ ਭਾਵ ਭਾਰ ਪਤਾ ਕਰੋ, ਜਦੋਂ ਕਿ ਦਿੱਤਾ ਹੈ ਕਿ ਇੱਕ ਸੈਂਟੀਮੀਟਰ ਘਣ ਲੋਹੇ ਦਾ ਦਰਵਮਾਨ ਜਾਂ ਭਾਰ ਅੱਠ ਗ੍ਰਾਮ ਹੁੰਦਾ ਹੈ ਤੇ ਪਾਈ ਬਰਾਬਰ ਤਿੰਨ ਪੁਆਇੰਟ ਇੱਕ ਚਾਰ ਲਓ। ਸੋ ਬੜਾ ਹੀ ਰੋਚਕ ਤੇ ਵਧੀਆ ਸਵਾਲ ਹੈ, ਆਓ ਦੇਖੀਏ। ਹੇਠਲੇ ਵੇਲਣ ਦਾ ਵਿਆਸ D ਬਰਾਬਰ ਚੌਵੀ ਸੈਂਟੀਮੀਟਰ, ਹੇਠਲੇ ਵੇਲਣ ਦਾ ਅਰਧ ਵਿਆਸ, ਕਿਉਂਕਿ ਦੋ ਵੇਲਣ ਨੇ, ਇੱਕ ਛੋਟਾ ਇੱਕ ਵੱਡਾ, ਸੋ ਥਰੜਾ ਵੇਲਣ ਵੱਡਾ ਹੈ, ਇਹਦਾ ਆਰ ਵੱਡਾ ਲੈ ਲਾਂਗੇ, ਚੌਵੀ ਬਟਾ ਦੋ ਬਰਾਬਰ ਬਾਰਾਂ ਸੈਂਟੀਮੀਟਰ। ਸੋ ਹੇਠਲੇ ਵੇਲਣ ਦੀ ਉਚਾਈ ਵੱਡਾ ਐਚ ਲੈ ਲਾਂਗੇ, ਦੋ ਵੇਲਣ ਹੈਗੇ ਨੇ, ਛੋਟੇ ਵੇਲਣ ਦੀ ਉਚਾਈ ਵੀ ਲੈਣੀ ਹੈ, ਉਹ ਦੋ ਸੌ ਵੀਹ ਸੈਂਟੀਮੀਟਰ। ਉਤਲੇ ਵੇਲਣ ਦਾ ਅਰਧ ਵਿਆਸ ਆਰ ਬਰਾਬਰ ਅੱਠ ਸੈਂਟੀਮੀਟਰ, ਉਤਲੇ ਵੇਲਣ ਦੀ ਉਚਾਈ ਛੋਟਾ ਐਚ ਬਰਾਬਰ ਸੱਠ ਸੈਂਟੀਮੀਟਰ। ਸੋ ਸਾਰੀਆਂ ਰਾਸ਼ੀਆਂ ਨੂੰ ਪਹਿਲੇ ਤਰਤੀਬਵਾਰ ਲਿਖ ਲਿਆ, ਹੁਣ ਸਾਡਾ ਕੰਮ ਬੜਾ ਸੌਖਾ ਹੋ ਗਿਆ। ਹੁਣ ਬਣੇ ਖੰਭੇ ਦਾ ਆਇਤਨ ਬਰਾਬਰ ਹੇਠਲੇ ਵੇਲਣ ਦਾ ਆਇਤਨ ਜਮਾ ਉਤਲੇ ਵੇਲਣ ਦਾ ਆਇਤਨ, ਬਸ ਇਹਨਾਂ ਦੋਨਾਂ ਨੂੰ ਜੋੜਨਾ ਹੈ। ਤੇ ਬੱਚਿਓ ਵੇਲਣ ਦਾ ਆਇਤਨ ਦਾ ਸੂਤਰ ਸਾਨੂੰ ਪਤਾ ਹੋਣਾ ਚਾਹੀਦਾ ਹੈ, ਪਾਈ ਆਰ ਵਰਗ ਐਚ। ਸੋ ਇਹ ਹੋ ਗਿਆ ਪਾਈ ਵੱਡਾ ਆਰ ਵਰਗ ਤੇ ਵੱਡਾ ਐਚ ਜਮਾ ਪਾਈ ਛੋਟਾ ਆਰ ਦਾ ਵਰਗ ਤੇ ਛੋਟਾ ਐਚ। ਪਾਈ ਸਾਂਝਾ ਹੈਗਾ ਦੋਨਾਂ ਦੋਨੋਂ ਪਦਾਂ ਵਿੱਚ, ਸੋ ਪਾਈ ਬਾਹਰ ਲੈ ਲਿਆ, ਬਰੈਕਟ 'ਚ ਆ ਗਿਆ ਵੱਡੇ ਆਰ ਦਾ ਵਰਗ ਜਮਾ ਵੱਡਾ ਐਚ ਗੁਣਾ ਵੱਡਾ ਐਚ ਜਮਾ ਛੋਟੇ ਆਰ ਦਾ ਵਰਗ ਗੁਣਾ ਛੋਟਾ ਐਚ। ਹੁਣ ਸਾਰੀ ਰਾਸ਼ੀਆਂ ਦੇ ਮੁੱਲ ਪਾ ਦਿੰਦੇ ਹਾਂ। ਉਹ ਕਹਿੰਦੇ ਪਾਈ ਨੂੰ ਤਿੰਨ ਪੁਆਇੰਟ ਇੱਕ ਚਾਰ ਲਵੋ, ਸੋ ਪਾਈ ਨੂੰ ਤਿੰਨ ਪੁਆਇੰਟ ਇੱਕ ਚਾਰ ਲੈ ਲਿਆ, ਗੁਣਾ ਇਹ ਅਰਧ ਵਿਆਸ ਬਾਰਾਂ, ਬਾਰਾਂ ਤੇ ਉਚਾਈ ਦੋ ਸੌ ਵੀਹ, ਆਰ ਛੋਟਾ ਅੱਠ, ਅੱਠ ਤੇ ਗੁਣਾ ਸੱਠ। ਹੁਣ ਬੱਚਿਓ ਇਹ ਸੌਖਾ ਕੰਮ ਕਰਨਾ ਹੈ, ਸਾਰਿਆਂ ਨੂੰ ਵੱਡੇ ਵੱਡੇ ਨੂੰ ਰਾਸ਼ੀ ਨੂੰ ਗੁਣਾ ਨਹੀਂ ਕਰਨਾ, ਜਿਹੜੀਆਂ ਰਾਸ਼ੀਆਂ ਸਾਂਝੀਆਂ ਨੇ ਦੋਨੋਂ ਪਦਾਂ ਵਿੱਚੋਂ ਬਾਹਰ ਲੈ ਲੈਣੀ ਹੈ। ਇਹ ਦੇਖੋ ਇੱਥੋਂ ਦੀ ਸੀ ਜ਼ੀਰੋ, ਇੱਥੋਂ ਦੀ ਦਸ ਬਾਹਰ ਆ ਜਾਏਗਾ, ਇੱਥੋਂ ਦੀ ਦਸ ਬਾਹਰ ਆ ਜਾਏਗਾ, ਸੋ ਇਹ ਦਸ ਬਾਹਰ ਲੈ ਲਿਆ। ਤੇ ਇਹ ਬਾਰਾਂ ਨੂੰ ਚਾਰ ਗੁਣਾ ਤਿੰਨ ਲਿਖਿਆ, ਇਹ ਬਾਰਾਂ ਨੂੰ ਚਾਰ ਗੁਣਾ ਤਿੰਨ ਲਿਖਿਆ, ਇਹ ਬਾਈ ਜਿਹੜਾ ਬਚ ਗਿਆ ਇਹਨੂੰ ਦੋ ਗੁਣਾ ਗਿਆਰਾਂ ਲਿਖਿਆ, ਇਹ ਅੱਠ ਨੂੰ ਚਾਰ ਗੁਣਾ ਦੋ ਲਿਖਿਆ, ਇਸ ਅੱਠ ਨੂੰ ਚਾਰ ਗੁਣਾ ਦੋ ਲਿਖਿਆ, ਤੇ ਇੱਥੇ ਛੇ ਬਚ ਜਾਏਗਾ, ਦਸ ਬਾਹਰ ਆ ਗਿਆ, ਛੇ ਨੂੰ ਤਿੰਨ ਗੁਣਾ ਦੋ ਲਿਖਿਆ। ਹੁਣ ਦੇਖੋ ਬੱਚਿਓ ਇੱਕ ਚਾਰ ਇੱਥੇ, ਇੱਕ ਚਾਰ ਇੱਥੇ, ਇੱਕ ਚਾਰ ਇੱਥੇ, ਇੱਕ ਚਾਰ ਇੱਥੇ, ਇੱਕ ਦੋ ਇੱਥੇ ਤੇ ਇੱਕ ਦੋ ਇੱਥੇ, ਠੀਕ ਹੈ ਜੀ। ਸੋ ਇਹ ਜਿਹੜਾ ਹੈ ਸਾਡਾ ਇਹ ਬਾਹਰ ਆ ਗਿਆ, ਇੱਥੇ ਤਿੰਨ ਵੀ ਬਾਹਰ ਆ ਸਕਦਾ ਸੀਗਾ, ਮੈਂ ਬਾਹਰ ਨਹੀਂ ਲਿਆ, ਠੀਕ ਹੈ। ਸੋ ਬਾਹਰ ਇਹ ਮੈਂ ਤਿੰਨ ਆਪਣਾ, ਤਾਂ ਕਿ ਇਹ ਗੁਣਾ ਵੱਡੀ ਨਾ ਹੋ ਜਾਏ, ਇਸ ਕਰਕੇ ਮੈਂ ਤਿੰਨ ਬਾਹਰ ਨਹੀਂ ਲਿਆ। ਤਿੰਨ ਬਾਹਰ ਇੱਧਰੋਂ ਵੀ ਆ ਸਕਦਾ ਸੀ, ਦੇਖੋ ਤਿੰਨ ਤੇ ਤਿੰਨ ਇਹ ਵੀ ਬਾਹਰ ਆ ਸਕਦਾ ਸੀਗਾ, ਮੈਂ ਤਾਂ ਨਹੀਂ ਲਿਆ ਤਾਂ ਕਿ ਮੈਨੂੰ ਇਹ, ਇਹ ਜਿਹੜੀ ਗੁਣਾ ਕਰਨੀ ਸੌਖੀ ਹੋ ਜਾਵੇ। ਸੋ ਤਿੰਨ ਪੁਆਇੰਟ ਇੱਕ ਚਾਰ ਗੁਣਾ ਦਸ ਜਿਹੜਾ ਸੀਗਾ ਬੱਚਿਓ, ਇਹ ਤੇ ਹੋ ਗਿਆ ਇਕੱਤੀ ਪੁਆਇੰਟ ਚਾਰ, ਤੇ ਚਾਰ ਚੌਕ ਸੋਲਾਂ, ਸੋਲਾਂ ਨੂੰ ਬੱਤੀ ਹੋ ਗਿਆ, ਠੀਕ ਹੈ। ਤੇ ਹੁਣ ਤਿੰਨ ਤੀਆ ਨੌ, ਤੇ ਨੌ ਨੂੰ ਗਿਆਰਾਂ ਨਾਲ ਗੁਣਾ ਕਰਨਾ ਬੜਾ ਸੌਖਾ ਹੈ, ਨੜਿਨਵੇਂ, ਤੇ ਦੋ ਦੂਣੀ ਚਾਰ ਤੀਏ ਬਾਰਾਂ, ਸੋ ਨੜਿਨਵੇਂ ਜਮਾ ਬਾਰਾਂ ਕਿੰਨਾ ਹੋ ਗਿਆ, ਇੱਕ ਸੌ ਗਿਆਰਾਂ। ਲਓ ਜੀ ਇਕੱਤੀ ਪੁਆਇੰਟ ਚਾਰ ਗੁਣਾ ਬੱਤੀ ਗੁਣਾ ਇੱਕ ਸੌ ਗਿਆਰਾਂ, ਇਸ ਤਰ੍ਹਾਂ ਬਣੇ ਖੰਭੇ ਦਾ ਆਇਤਨ ਹੋ ਗਿਆ। ਜਿਹੜੇ ਸਾਰਿਆਂ ਨੂੰ ਗੁਣਾ ਕੀਤਾ ਤੇ ਆ ਗਿਆ ਇਹ ਬੱਚਿਓ ਗਿਆਰਾਂ, ਇੱਕ ਲੱਖ ਗਿਆਰਾਂ ਹਜ਼ਾਰ ਪੰਜ ਸੌ ਬੱਤੀ ਪੁਆਇੰਟ ਅੱਠ ਸੈਂਟੀਮੀਟਰ ਘਣ, ਠੀਕ ਹੈ ਜੀ। ਹੁਣ ਅਸੀਂ ਇਹਦਾ ਭਾਰ ਕੱਢਣਾ ਹੈ।
ਇਹ ਸਾਡੇ ਕੋਲ ਆ ਗਿਆ। ਇਸ ਤਰ੍ਹਾਂ ਬੜੇ ਖੰਭੇ ਦਾ ਆਇਤਨ ਇੰਨਾ ਆ ਗਿਆ। ਹੁਣ ਕਹਿੰਦੇ ਇੱਕ ਸੈਂਟੀਮੀਟਰ ਘਣ ਦਾ ਭਾਰ ਹੈਗਾ ਅੱਠ ਗ੍ਰਾਮ, ਠੀਕ ਹੈ ਜੀ, ਅੱਠ ਗ੍ਰਾਮ ਹੈਗਾ। ਸੋ ਇੱਕ ਲੱਖ ਇੱਕ ਸੌ ਪੰਦਰਾਂ, ਸੌਰੀ, ਇੱਕ ਲੱਖ ਗਿਆਰਾਂ ਹਜ਼ਾਰ ਪੰਜ ਸੌ ਬੱਤੀ ਪੁਆਇੰਟ ਅੱਠ ਸੈਂਟੀਮੀਟਰ ਘਣ ਕਿਹੜਾ ਹੋ ਜਾਏਗਾ? ਇਹਨੂੰ ਅੱਠ ਨਾਲ ਗੁਣਾ ਕਰ ਦਾਂਗੇ, ਗੁਣਾ ਅੱਠ ਬਰਾਬਰ ਅੱਠ ਲੱਖ ਬਾਨਵੇਂ ਹਜ਼ਾਰ ਦੋ ਸੌ ਬਾਹਠ ਪੁਆਇੰਟ ਚਾਰ ਗ੍ਰਾਮ। ਹੁਣ ਬੱਚੋ ਇੰਨੀ ਵੱਡੀ ਰਾਸ਼ੀ ਥੋੜ੍ਹੀ ਅਸੀਂ ਵਰਤਾਂਗੇ, ਇਹ ਗ੍ਰਾਮ ਇਹਨੂੰ ਕਿਲੋਗ੍ਰਾਮ 'ਚ ਬਦਲ ਦਾਂਗੇ। ਇਸ ਤਰ੍ਹਾਂ ਖੰਭੇ ਦਾ ਭਾਰ ਬਰਾਬਰ ਅੱਠ ਲੱਖ ਬਾਨਵੇਂ ਹਜ਼ਾਰ ਦੋ ਸੌ ਬਾਹਠ ਪੁਆਇੰਟ ਚਾਰ ਗ੍ਰਾਮ ਬਰਾਬਰ ਬਟਾ ਹਜ਼ਾਰ ਕਿਲੋਗ੍ਰਾਮ। ਜਿਹੜੇ ਹਜ਼ਾਰ ਗ੍ਰਾਮ ਨੂੰ ਹਜ਼ਾਰ ਨਾਲ ਭਾਗ ਕਰ ਦਿਓ ਤੇ ਜਿਹੜੀ ਇਕਾਈ ਹੈ ਉਹ ਗ੍ਰਾਮ ਦੀ ਕਿਲੋਗ੍ਰਾਮ ਹੋ ਜਾਂਦੀ ਹੈ। ਸੋ ਜਿਹੜੇ ਇੱਕ ਦੋ ਤਿੰਨ ਤੇ ਦਸ਼ਮਲਵ ਜਿਹੜਾ ਇੱਕ ਦੋ ਤਿੰਨ ਖੱਬੇ ਪਾਸੇ ਚਲਾ ਜਾਏਗਾ, ਇੱਕ ਦੋ ਤਿੰਨ ਅੱਠ ਸੌ ਬਾਨਵੇਂ ਪੁਆਇੰਟ ਦੋ ਛੇ। ਇਹ ਬਾਕੀ ਅਗਲੇ ਜਿਹੜੇ ਦਸ਼ਮਲਵ ਦੇ ਸਥਾਨ ਹੈਗੇ ਨੇ ਦੋ ਔਰ ਚਾਰ, ਉਹ ਅਸੀਂ ਛੱਡ ਦੇਵਾਂਗੇ। ਸੋ ਅੱਠ ਸੌ ਬਾਨਵੇਂ ਪੁਆਇੰਟ ਦੋ ਛੇ ਕਿਲੋਗ੍ਰਾਮ ਲਗਭਗ ਸਾਡਾ ਜਵਾਬ ਜਿਹੜਾ ਹੈ ਉਹ ਆ ਗਿਆ। ਸੋ ਐਸੀ ਪਿਆਰੇ ਵਿਦਿਆਰਥੀਓ, ਤੁਹਾਡੇ ਇਸ ਅਭਿਆਸ ਦੇ ਸਵਾਲ ਚੌਥਾ, ਪੰਜਵਾਂ ਤੇ ਛੇਵਾਂ, ਤੇ ਤੁਸੀਂ ਇਸੇ ਤਰ੍ਹਾਂ ਨੇਮ ਨਾਲ, ਉਤਸ਼ਾਹ ਨਾਲ, ਅਨੁਸ਼ਾਸਨ ਨਾਲ ਆਪਣੀ ਪੜ੍ਹਾਈ ਕਰੀ ਚੱਲੋ ਤੇ ਅਗਲੇ ਵੀਡੀਓ ਤੱਕ ਲਈ ਰੱਬ ਰਾਖਾ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।